ਹੈਲੋ ਜੀ, ਸਤਿ ਸ਼੍ਰੀ ਅਕਾਲ ਗਾਇਜ਼, ਅਸੀਂ ਚੱਲੇ ਆ। ਫਟਾਫਟ ਮੈਂ ਜਿਹੜਾ ਵਲੌਗ ਸਟਾਰਟ ਕੀਤਾ, ਮੈਂ ਕਿਹਾ ਤੁਹਾਨੂੰ ਵੀ ਦੱਸ ਦਈਏ ਕਿੱਥੇ ਜਾ ਰਹੇ।
ਪਿੱਛੇ ਬੈਠ ਲੈ, ਮੰਮੀ ਬੈਠੀ ਹੈ, ਮੰਮੀ ਮੇਰੇ ਨਾਲ ਥੋੜੀ ਬੈਠ ਸਕਦੀ ਹੈ।
ਓਏ ਓਏ,
ਅੰਮਾ ਜੱਗੀ ਨੂੰ ਕਹੋ ਪਿੱਛੇ ਬੈਠੇ ਆ ਕੇ।
ਇੱਕ ਮਿੰਟ, ਮੈਂ ਗੇਟ ਲਾ ਲਾਂ। ਗਾਇਜ਼, ਅਸੀਂ ਨਾ ਮੱਥਾ ਟੇਕਣ ਚੱਲੇ ਆ ਤੇ ਤੁਹਾਨੂੰ ਦਿਖਾਵਾਂਗੇ ਕਿੱਥੇ ਜਾ ਰਹੇ ਆ। ਹੁਣ ਮੈਂ ਗੱਡੀ 'ਚ ਬਹਿ ਜਾ। ਆ ਰੁਕ ਜਾਓ,
ਅੰਮਾ ਤੁਸੀਂ ਅੰਮਾ ਤੁਸੀਂ ਪਿੱਛੇ ਕਾਹਤੇ ਬੈਠ ਰਹੇ ਹੋ?
ਸਾਰੇ ਜਣ ਚੱਲੇ ਆ ਅਸੀਂ। ਗਾਇਜ਼, ਸੂਏ ਦਾ ਪਾਣੀ ਦੇਖੋ ਕਿੰਨਾ ਲਾਲ ਲਾਲ ਹੈ, ਹੈ ਨਾ? ਮਿੱਟੀ ਨੀਰੀ ਆਈ ਵੀ ਹੈ ਸੂਆ ਭਰ ਕੇ।
गाइस, इसमें ना मेरा भाई हर रोज नहाता है।
ਗੱਗੀ ਗੱਗੀ ਆ ਵਾਲੇ ਸੂਏ 'ਚ ਨਹਾਉਣ ਨੂੰ ਕਹਿੰਦਾ।
यस गाइस, ये हर रोज इसमें नहाता है।
ਦੇਖੋ ਗਾਇਜ਼, ਕਿੰਨਾ ਗੰਦਾ ਪਾਣੀ ਹੈ, ਦੇਖੋ
ਉਰੇ ਤੱਕ ਆਇਆ, ਉਹਦੇ ਨਾਲ ਨਾਲ ਕਹਿੰਦਾ ਮੈਂ।
ਨੀਰੀ ਮਿੱਟੀ। ਗੱਗੀ, ਇੱਥੇ ਨਹਾਉਣਾ ਤੇ?
ਹਾਂ, ਨਹੀਂ।
ਰੋਜ਼ ਮੇਰੀ ਜਾਨ ਖਾਊਂਗਾ ਸਕੂਲ ਤੇ ਆਉਂਦਾ, ਮੈਨੂੰ ਇਹਦੀ ਚੜਾ ਲੈਣ।
ਗਾਇਜ਼, ਦੇਖੋ ਕਿੰਨੀ ਹਰਿਆਲੀ ਹੈ।
ਪਾਪਾ ਖੜਾ ਵੀ ਲੈਂਦੇ, ਉਤਰਦਾ ਹੀ ਨਹੀਂ ਹੈਗਾ ਪਾਪਾ।
ਲੋਕਾਂ ਨੇ ਆਪਣੇ ਘਰਾਂ ਦੇ ਮੂਹਰੇ ਕਿੰਨੇ ਸੋਹਣੇ ਬੂਟੇ ਲਗਾਏ ਹੋਏ ਨੇ ਬੜੇ ਬੜੇ।
ਪਾਪਾ, ਤੁਸੀਂ ਰੋਕ ਲੈਂਦੇ ਹੋ ਨਾ ਮੋਟਰਸਾਈਕਲ।
ਆ ਉਰੇ ਉਰੇ।
ਪਾਣੀ ਤਾਂ ਦੇਖ ਕਿੰਨਾ ਲਾਲ ਹੋ ਰਿਹਾ।
ਕ੍ਰਿਸ਼ਨ ਦੇ ਮੰਦਰ ਕੋਲ ਹੈ।
ਪਾਪਾ,
ਕ੍ਰਿਸ਼ਨ ਦਾ ਮੰਦਿਰ ਇੱਥੇ ਕਿਹੜਾ?
ਉਹ ਦੇਖੋ, ਰੰਗ ਫੋਟੋ ਨਹੀਂ।
ਮੈਂ ਇੰਨੇ ਸਾਲਾਂ ਦੇ ਤੁਸੀਂ ਉਰੇ ਰਹਿ ਰਹੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ।
ਮੈਂ ਨਹੀਂ ਨਹੀਂ, ਬੰਦਾ ਜੇ ਘਰ ਤੇ ਬਾਹਰ ਨਿਕਲਦਾ ਹੋਵੇ ਤਾਂ ਹੀ ਪਤਾ ਲੱਗਦਾ।
ਹੁਣ ਅਸੀਂ ਪਾਸੋਂ ਤੋਂ ਪਹੁੰਚ ਪਹੁੰਚ ਜਾਣਾ ਹੈ, ਸਿੱਧਾ ਨਾਨੀ ਕਰਨਾ।
ਗਾਈਜ਼, ਤੁਸੀਂ ਦੇਖੋ ਹਨਾ, ਅਸੀਂ ਨਾਭੇ ਦੇ ਵਿੱਚ ਆ। ਇੱਥੇ ਮਤਲਬ ਪਿੱਛੇ ਕਿੰਨਾ ਮੀਂਹ ਪਿਆ ਸੀਗਾ, ਇੱਥੇ ਵੀ ਪਿਆ ਮੀਂਹ, ਇੱਧਰ ਥੋੜਾ ਪਿਆ। ਸਾਡੇ ਨਾਭੇ ਉੱਧਰ ਸਾਡੇ ਘਰਾਂ ਵੱਲ ਜਮਾ ਮੀਂਹ ਨਹੀਂ ਹੈਗਾ, ਇੱਕ ਬੂੰਦ ਵੀ ਨਹੀਂ ਹੈਗੀ ਪਾਣੀ ਦੀ।
एक बूंद भी नहीं है। ਜੀ ਇੰਟਰਨੈਸ਼ਨਲ ਕਿਉਂਕਿ ਉੱਧਰ ਹੈ ਜੱਗੀ ਇੰਟਰਨੈਸ਼ਨਲ
ਪਤਾ ਨਹੀਂ ਕਿੰਨਾ ਹੀ ਦੁਸ਼ਮਣੀ ਹੈ ਰੱਬ ਨੂੰ ਸਾਡੇ ਨਾਲ।
ਉੱਧਰ।
ਹਾਂਜੀ ਗਾਈਜ਼, ਇੱਥੇ ਨਾ ਅਸੀਂ ਵਾਪਸ ਆ ਗਏ ਸੀਗੇ ਮੱਥਾ ਟੇਕ ਕੇ, ਅਤੇ ਇੱਥੇ ਸਾਡੇ ਘਰ ਤੋਂ ਥੋੜ੍ਹੀ ਦੂਰ ਜਿਹੜਾ ਹੈਗਾ, ਇੱਥੇ ਨਾ ਫਰੂਟਸ ਵਗੈਰਾ ਦੀ ਜਿਹੜੀ ਸ਼ਾਮ ਮਤਲਬ ਦਿਨ 'ਚ ਰੇਹੜੀਆਂ ਲੱਗਦੀਆਂ ਨੇ ਅਤੇ ਇੱਥੇ ਜੂਸ ਵਗੈਰਾ ਵੀ ਮਿਲਦਾ। ਅਤੇ ਅਸੀਂ ਇੱਥੇ ਰੁਕ ਗਏ ਸੀਗੇ, ਮੈਂ ਕਿਹਾ ਜੂਸ ਪੀ ਕੇ ਜਾਣਾ। ਮੈਂ ਔਰ ਜੈਸਮੀਨ ਨੇ ਤਾਂ ਮਿਕਸ ਜੂਸ ਪੀਣਾ ਸੀਗਾ, ਜਿੱਦਾਂ ਕਿ ਮੌਸੰਮੀ, ਅਨਾਰ ਵਗੈਰਾ ਹੈ ਨਾ, ਇਹ ਵਾਲਾ। ਅਤੇ ਗੱਗੂ ਕਹਿੰਦਾ ਮੈਂ ਗੰਨੇ ਦਾ ਰਸ ਪੀਣਾ ਅਤੇ ਦੂਜਾ ਮੈਨੂੰ ਚੰਗਾ ਨਹੀਂ ਲੱਗਦਾ ਹੈਗਾ। ਇਹਨੂੰ ਔਰੇਂਜ ਪਸੰਦ ਨਹੀਂ ਨਾ ਹੈਗੇ। ਜਿੰਨਾ ਮਰਜ਼ੀ ਹੈ ਨਾ ਇਹਨੂੰ ਜ਼ੋਰ ਲਗਾ ਲਓ ਕਿ ਔਰੇਂਜ ਖਾ ਲਿਆ, ਬਟ ਕਦੇ ਨਹੀਂ ਖਾਂਦਾ ਹੈਗਾ। ਇਸ ਕਰਕੇ ਇਹਨੂੰ ਔਰੇਂਜ ਦਾ ਜੂਸ ਵੀ ਨਹੀਂ ਪਸੰਦ ਹੈਗਾ। ਅਤੇ ਮੈਂ ਇੱਥੇ ਉਹੀ ਵੀਰੇ ਨੂੰ ਕਹਿੰਦੀ ਪਈ ਸੀਗੀ ਕਿ ਇੱਕ ਗਲਾਸ ਰਸ ਦਾ ਕਰ ਦਿਓ।
ਅਤੇ ਦੋ ਗਲਾਸ ਉਹਦੇ ਕਰ ਦਿਓ ਹੈ ਨਾ ਜੂਸ ਦੇ। ਇਹ ਇਹਨਾਂ ਨੇ ਪੀਣਾ ਨਹੀਂ ਸੀਗਾ, ਇਹਨਾਂ ਨੇ ਮਨਾ ਕਰ ਦਿੱਤਾ ਸੀਗਾ ਕਿ ਮੈਂ ਨਹੀਂ ਪੀਊਂਗਾ। ਅਤੇ ਵੈਸੇ ਫਿਰ ਲੈ ਲਿਆ ਸੀਗਾ ਬਾਅਦ ਵਿੱਚ ਮੈਂ ਆਪਣੇ ਵਾਲਾ ਅੱਧਾ ਜਿਹੜਾ ਹੈਗਾ ਉਹ ਮੈਂ ਇਹਨਾਂ ਨੂੰ ਦੇ ਦਿੱਤਾ ਸੀ ਧੱਕੇ ਨਾਲ ਹੀ, ਮੈਂ ਕਿਹਾ ਪੀ ਲਓ ਹੈ ਨਾ। ਫਿਰ ਮੈਨੂੰ ਇਹ ਸੀਗਾ ਕਿ ਇਹਨਾਂ ਨੇ ਪੀਤਾ ਨਹੀਂ ਹੈਗਾ, ਫਿਰ ਮੈਂ ਇਹਨਾਂ ਨੂੰ ਆਪਣਾ ਹੈ ਨਾ ਜੂਸ ਦੇ ਦਿੱਤਾ ਸੀਗਾ। ਅਤੇ ਇਹੀ ਹੁੰਦਾ ਹੈ ਨਾ ਰਲ ਮਿਲ ਕੇ, ਜਿੱਦਾਂ ਹੁਣ ਮੈਂ ਪੀ ਲੈਂਦੀ, ਇਹ ਰਹਿਣ ਦਿੰਦੇ, ਪ ਕੀ ਪਤਾ ਕਿਉਂ ਨਹੀਂ ਸੀਗਾ ਪੀਤਾ ਇਹਨਾਂ ਨੇ ਹੈ ਨਾ। ਔਰਤ ਨੂੰ ਸਾਰਾ ਕੁਛ ਦੇਖਣਾ ਪੈਂਦਾ। ਅਤੇ ਇੱਥੇ ਅਸੀਂ ਘਰ ਆ ਗਏ ਸੀਗੇ। ਘਰ ਆ ਕੇ ਕੱਪੜੇ ਜਿਹੜੇ ਮੈਂ ਧੋਏ ਸੀਗੇ, ਮਤਲਬ ਬਹੁਤ ਜ਼ਿਆਦਾ, ਮਤਲਬ ਕਿੱਡੀ ਬੜੀ ਤਾਰ ਹੈ ਦੇਖੋ, ਐ ਨੇੜੇ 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 ਕਰ ਕਰਕੇ ਪਾਏ ਹੋਏ ਸੀਗੇ, ਬਹੁਤ ਕੱਪੜੇ ਸੀਗੇ, ਕਿਉਂਕਿ ਪੰਦਰਾਂ ਦਿਨ ਤੋਂ ਲਾ ਲਓ ਮੈਂ ਕੱਪੜੇ ਹੀ ਨਹੀਂ ਸੀ ਧੋਤੇ। ਅਤੇ ਜਿੰਨ ਜਿਹੜੇ ਜਿਹੜੇ ਸੁੱਕੇ ਸੀ ਉਹ ਮੈਂ ਤਾਰ ਤੋਂ ਉਤਾਰ ਲੂੰਗੀ, ਬਾਕੀ ਮੈਂ ਖੁੱਲ੍ਹੇ ਖੁੱਲ੍ਹੇ ਕਰਕੇ ਪਾ ਦੂੰਗੀ, ਕਿਉਂਕਿ ਧੁੱਪ ਨਹੀਂ ਨਾ ਚੰਗੀ ਤਰ੍ਹਾਂ ਚੜ੍ਹੀ ਹੈਗੀ, ਇਸ ਕਰਕੇ ਉਹ ਸੀਗਾ ਮਤਲਬ ਥੋੜ੍ਹੇ ਸਲਾਬੇ ਜਿਹੇ ਸੀਗੇ ਜਿਹੜੇ ਸੁੱਕ ਗਏ ਸੀ, ਉਹ ਮੈਂ ਉਤਾਰ ਲਏ ਸੀ। ਇੱਥੇ ਸਬਜ਼ੀ ਲੈ ਕੇ ਆ ਗਏ ਸੀਗੇ ਅਤੇ ਅੱਜ ਅਸੀਂ ਭਿੰਡੀਆਂ ਬਣਾਵਾਂਗੇ। ਅਤੇ ਪਹਿਲਾਂ ਮੈਂ ਕੱਪੜਿਆਂ ਨੂੰ ਤੈਅ ਲਗਾ ਲੂੰਗੀ। ਇਹ ਚਲੇ ਗਏ ਸੀਗੇ ਵਾਪਸ, ਇਹਨਾਂ ਨੇ ਕੰਮ ਜਾਣਾ ਸੀਗਾ ਕਿਤੇ। ਅਤੇ ਮੈਂ ਇੱਥੇ ਨਾਲੇ ਗੱਗੂ ਨਾਲ ਗੱਲਾਂ ਮਾਰਦੀ ਪਈ ਸੀ। ਇਹਨਾਂ ਦੀ ਤਬੀਅਤ ਥੋੜ੍ਹੀ ਜਿਹੀ ਢਿੱਲੀ ਹੈ, ਜੈਸਮੀਨ ਵੀ ਥੋੜ੍ਹੀ ਜਿਹੀ ਢਿੱਲੀ ਹੋਈ ਪਈ ਹੈ। ਅਤੇ ਮੈਂ ਇੱਥੇ ਬਸ ਗੱਗੂ ਨਾਲ ਗੱਲਾਂ ਮਾਰਦੀ ਪਈ ਸੀ, ਨਾਲੇ ਮੈਂ ਜਿਹੜੀ ਹੈਗੀ ਆ ਆਪਣੇ ਕੱਪੜਿਆਂ ਦੀ ਤੈਅ ਲਗਾਉਣ ਲੱਗ ਪਈ। ਕੱਪੜੇ ਬਸ ਐਂ ਲਾ ਲਓ ਵੀ ਕੱਪੜੇ ਤਾਂ ਬਹੁਤ ਨੇ, ਮੈਨੂੰ ਇਹ ਕੰਮ ਜ਼ਿਆਦਾ ਉਹ ਬੋਰਿੰਗ ਜਿਹਾ ਲੱਗਦਾ ਕ ਤੈਅ ਤੂਹ ਲਾਉਣ ਦਾ। ਮੈਂ ਕਈ ਵਾਰ ਕੁਰਸੀ 'ਤੇ ਰੱਖ ਦਿੰਦੀ ਹੁੰਦੀ ਹਾਂ, ਬਟ ਫਿਰ ਉਹ ਚੰਗੇ ਨਹੀਂ ਲੱਗਦੇ ਹੈਗੇ ਹੈ ਨਾ। ਇਸ ਕਰਕੇ ਮੈਂ ਕਿਹਾ ਚੱਲ ਅੱਜ ਨਾਲ ਦੀ ਨਾਲ ਹੀ ਜਿਹੜਾ ਹੈ ਨਾ ਕੱਪੜਿਆਂ ਦੀ ਤੈਅ ਲਗਾ ਕੇ ਰੱਖ ਦੇਵਾਂ। ਅਗਰ ਮੈਂ ਇਹਨਾਂ ਨੂੰ ਅੰਦਰ ਰੱਖ ਦਿੰਦੀ ਨਾ, ਫਿਰ ਉੱਥੇ ਪਏ ਰਹਿਣੇ ਸੀਗੇ, ਫਿਰ ਆਲਸ ਹੈ ਨਾ, ਉਹੀ ਆਲਸ ਵਾਲਾ ਕੰਮ, ਫਿਰ ਮੈਨੂੰ ਚੰਗਾ ਨਹੀਂ ਲੱਗਿਆ। ਮੈਂ ਕਿਹਾ ਚੱਲ ਨਾਲ ਦੀ ਨਾਲ ਹੀ ਨਾਲੇ ਬੈਠ ਜਾਵਾਂ, ਨਾਲੇ ਮੈਂ ਜਿਹੜੇ ਕੱਪੜੇ ਹੈਗੇ ਆ ਉਹ ਤੈਅ ਲਗਾ ਕੇ ਰੱਖ ਦੇਵਾਂ। ਬਾਕੀ ਜਿਹੜੇ ਦੂਜੇ ਆ ਉਹ ਮੈਂ ਕੱਲ੍ਹ ਨੂੰ ਲਗਾਉਂਗੀ ਤੈਅ। ਉਹ ਇੱਦਾਂ ਕਿ ਕੱਪੜੇ ਸੁੱਕੇ ਨਹੀਂ ਨਾ ਹੈਗੇ, ਜੇ ਸੁੱਕ ਜਾਂਦੇ ਫਿਰ ਮੈਂ ਨਾਲ ਦੀ ਨਾਲ ਹੀ ਲਾ ਲੈਣੀ ਸੀ, ਫਿਰ ਵੀ ਨਹੀਂ ਸੀ ਲੱਗਣੇ ਕਿਉਂਕਿ ਸਬਜ਼ੀ ਦਾ ਟਾਈਮ ਹੋ ਗਿਆ ਨਾ। ਸਬਜ਼ੀ ਸੁਬਜ਼ੀ ਮੈਂ ਇੱਥੇ ਅੰਦਰ ਕੱਪੜੇ ਤੈਅ ਲਾ ਕੇ ਰੱਖ ਦਿੱਤੀ ਸੀਗੀ, ਭਿੰਡੀਆਂ ਲਿਆਂਦੀਆਂ ਸੀਗੀਆਂ, ਇਹ ਆਪਾਂ ਨੇ ਚੰਗੀ ਤਰ੍ਹਾਂ ਜਿਹੜੀਆਂ ਹੈਗੀਆਂ ਧੋ ਲਈਆਂ, ਇਹਨਾਂ ਨੂੰ ਥੋੜ੍ਹਾ ਜਿਹਾ ਸੁੱਕਣ ਦੇਵਾਂਗੇ, ਫਿਰ ਅਸੀਂ ਇਹਨਾਂ ਨੂੰ ਲੈ ਕੇ ਬਾਹਰ ਚੱਲਾਂਗੇ। ਅਤੇ ਕੋਠੇ 'ਤੇ ਜਾਊਂਗੀ ਮੈਂ, ਅੱਜ ਮੈਂ ਬਣਾਉਂਗੀ ਚਿੱਲੇ 'ਤੇ ਸਬਜ਼ੀ, ਠੀਕ ਹੈ ਜੀ। ਕੋਠੇ 'ਤੇ ਅਸੀਂ ਸਟੋਰ ਹੈ ਜਿਹੜਾ ਸਾਡਾ, ਉੱਥੇ ਅਸੀਂ ਪਾਥੀਆਂ ਰੱਖੀਆਂ ਹੋਈਆਂ ਨੇ, ਉੱਥੋਂ ਚੱਕਾਂਗੇ ਪਾਥੀਆਂ। ਇੱਥੇ ਮੈਂ ਇਹਨਾਂ ਨੂੰ ਵੀਡੀਓ ਬਣਾਉਣ ਲਗਾਤਾ ਸੀਗਾ। ਮੈਂ ਇਹਨਾਂ ਨੂੰ ਪਹਿਲਾਂ ਵਾਰਨਿੰਗ ਦਿੱਤੀ, ਮੈਂ ਕਿਹਾ ਵੀਡੀਓ ਹਿਲਾਇਓ ਨਾ। ਫਿਰ ਮੈਂ ਕਿਹਾ ਮੇਰੇ ਜਿਹੜੇ ਉਹ ਨੇ ਨਾ ਸਬਸਕ੍ਰਾਈਬਰ, ਮੇਰੀ YouTube family, ਉਹ ਮੈਨੂੰ ਕਹਿਣ ਲੱਗ ਜਾਂਦੇ ਨੇ ਵੀ ਤੁਹਾਡੀ ਵੀਡੀਓ ਹਿੱਲਦੀ ਹੁੰਦੀ ਹੈ। ਮੈਂ ਕਿਹਾ ਫੋਨ ਨੂੰ ਹਿਲਾਇਓ ਨਾ, ਅਤੇ ਕਹਿੰਦੇ ਨਹੀਂ ਹਿਲਾਉਂਦਾ। ਫਿਰ ਮੈਂ ਲੈ ਕੇ ਨੀਚੇ ਪਾਥੀ ਆ ਗਈ ਸੀਗੀ। ਫਿਰ ਮੈਂ ਆਪਣੀ ਜਿਹੜੀ ਹੈਗੀ ਆ ਉਹ ਸਬਜ਼ੀ ਕੱਟਣੀ ਸ਼ੁਰੂ ਕਰ ਦਿੱਤੀ। ਅਤੇ ਭਿੰਡੀਆਂ ਦੀ ਸਬਜ਼ੀ ਦੇ ਵਿੱਚ ਅਸੀਂ ਕੁਛ ਜ਼ਿਆਦਾ ਨਹੀਂ ਪਾਉਂਦੇ, ਬਸ ਪਿਆਜ਼, ਟਮਾਟਰ ਔਰ ਮਿਰਚਾਂ, ਹੋਰ ਕੁਛ ਨਹੀਂ ਪਾਈਦਾ ਹੈਗਾ। ਅਤੇ ਵੈਸੇ ਅਸੀਂ ਲਸਣ ਔਰ ਅਦਰਕ ਘੱਟ ਹੀ ਵਰਤਦੇ ਹਾਂ, ਕਿਉਂਕਿ ਗਰਮੀ ਬਹੁਤ ਹੋਈ ਪਈ ਹੈ, ਹੈ ਨਾ, ਗਰਮੀ 'ਚ ਤਾਂ ਚੰਗਾ ਵੀ ਨਹੀਂ ਲੱਗਦਾ। ਸਿਆਲ ਨੂੰ ਅਸੀਂ ਸਾਗ ਵਗੈਰਾ 'ਚ ਹੀ ਪਾਉਂਦੇ ਹਾਂ, ਹੋਰ ਸਬਜ਼ੀਆਂ 'ਚ ਵੈਸੇ ਪਾਉਂਦੇ ਨਹੀਂ ਹੈਗੇ। ਇੱਦਾਂ ਹੀ ਸਬਜ਼ੀ ਜੇ ਬਣਾਓ, ਹੈ ਨਾ, ਪਿਆਰ ਦੇ ਨਾਲ, ਦਿਲ 'ਚ ਪਿਆਰ ਰੱਖ ਕੇ ਕੋਈ ਵੀ ਕੰਮ ਕਰੋਗੇ ਨਾ ਤੁਸੀਂ, ਕੋਈ ਵੀ ਲਾ ਲਓ, ਅਤੇ ਉਹ ਵਧੀਆ ਹੀ। ਹੁਣ ਮੈਂ ਸਬਜ਼ੀ ਜੇ ਅਗਰ ਜਲ ਭੁੱਜ ਕੇ ਬਣਾਉਂਗੀ, ਖਿਝ ਕੇ ਬਣਾਉਂਗੀ ਕਿ ਹਾਏ ਹਾਏ ਕਿੱਥੇ ਸਬਜ਼ੀ ਬਣਾਉਣੀ ਪੈ ਗਈ, ਫਿਰ ਦੇਖੋ ਹੈ ਨਾ ਉਹ ਸਵਾਦ ਵੀ ਨਹੀਂ ਬਣੂਗੀ, ਹੈ ਨਾ। ਜੇ ਅਸੀਂ ਪਿਆਰ ਨਾਲ, ਹੈ ਨਾ, ਕਰਨਾ ਤਾਂ ਹੈਗਾ ਹੀ ਆ, ਆਪਾਂ ਨੇ ਰੋਜ਼ ਹੀ ਕਰਨਾ ਹੈ ਕੰਮ। ਜੇ ਪਿਆਰ ਦਿਲ 'ਚ ਰੱਖ ਕੇ ਰੱਬ ਦਾ ਨਾਮ ਲੈ ਕੇ ਬਣਾਵਾਂਗੇ ਤਾਂ ਚੀਜ਼ ਇੰਨੀ ਸਵਾਦ ਬਣਦੀ ਹੈ ਨਾ, ਤਾਂ ਉਂਗਲੀਆਂ ਚੱਟੂਗੇ, ਨਾਲੇ ਪਰਿਵਾਰ ਖੁਸ਼ ਹੋਊਗਾ ਵੀ ਹਾਂ, ਹੈ ਨਾ, ਕੋਈ ਚੀਜ਼ ਬਣੀ ਹੈ। ਦੇਖੋ, ਇੱਕ ਔਰਤ ਦਾ ਨਾ ਇਹ ਹੁੰਦਾ ਧਰਮ ਹੀ ਹੈ ਕਿ ਔਰਤ ਅਗਰ ਚਾਹੇ ਤਾਂ ਆਪਣੇ ਘਰ ਨੂੰ ਸਵਰਗ ਬਣਾ ਲਵੇ, ਚਾਹੇ ਬਣਾ ਲਵੇ ਨਰਕ, ਹੈ ਨਾ। ਅਤੇ ਕੰਮ ਦੇਖੋ ਕਰਨਾ ਹੈ, ਮੱਥੇ 'ਤੇ ਤਿਵੜੀ ਪਾ ਕੇ ਕੰਮ ਕਰਾਂਗੇ ਫਿਰ ਮਜ਼ਾ ਨਹੀਂ ਆਊਗਾ, ਹੈ ਨਾ। ਕਈ ਮੈਂ ਦੇਖਿਆ ਔਰਤਾਂ ਰੋ ਪਿੱਟ ਕੇ ਘਰ ਦੇ ਕੰਮ ਕਰਦੀਆਂ ਨੇ, ਬੁਰਾ ਹਾਲ ਹੋਇਆ ਹੁੰਦਾ ਹੁੰਦਾ ਉਹਨਾਂ ਦਾ, ਹੈ ਨਾ। ਅਤੇ ਇੱਥੇ ਆਪਾਂ ਤਾਂ ਜਿਹੜਾ ਵੀ ਕੰਮ ਕਰਨਾ ਹੈ, ਮੇਰੇ ਬੱਚਿਆਂ ਨੇ ਖਾਣਾ ਹੈ ਨਾ, ਰੋਟੀ ਸਬਜ਼ੀ, ਉਹਨਾਂ ਵਾਸਤੇ ਮੈਂ ਕੰਮ ਕਰਦੀ ਹਾਂ। ਹੁਣ ਜੇ ਮੈਂ ਜਲ ਭੁੱਜ ਕੇ ਖਿਝ ਕੇ ਬਣਾਵਾਂ, ਮੇਰੇ ਬੱਚੇ ਕਿੱਥੇ ਨੂੰ ਵਧਣ ਫੁੱਲਣਗੇ, ਹੈ ਨਾ। ਅਤੇ ਕਦੇ ਵੀ ਕਹਿੰਦੇ ਆ, ਮੈਂ ਬਹੁਤ ਮਤਲਬ ਸਤਸੰਗ ਪ੍ਰੇਮਾਨੰਦ ਮਹਾਰਾਜ ਜੀ ਦਾ ਵੀ ਸੁਣਿਆ, ਅਤੇ ਉਹ ਕਹਿੰਦੇ ਆ ਕਿ ਜਿਹੜਾ ਔਰਤ ਦਾ ਧਰਮ ਹੁੰਦਾ ਹੈ ਨਾ ਅਤੇ ਪਿਆਰ ਹੁੰਦਾ, ਵੀ ਅਗਰ ਕੋਈ ਵੀ ਕੰਮ ਕਰਨਾ ਉਹ ਪਿਆਰ ਨਾਲ ਹੀ ਕਰੋ, ਤੁਹਾਡਾ ਪਰਿਵਾਰ ਵਧੂ ਫੁੱਲੂਗਾ, ਬਰਕਤ ਹੋਊਗੀ ਤੁਹਾਡੇ ਘਰ ਦੇ ਵਿੱਚ। ਅਤੇ ਮੈਂ ਇੱਥੇ ਆ ਗਈ ਸੀ, ਸਬਜ਼ੀ ਨੂੰ ਤੜਕਾ ਲਾਤਾ ਸੀ, ਫਿਰ ਮੈਂ ਇੱਧਰ ਆ ਗਈ ਸੀਗੀ। ਮੈਂ ਚੁੱਲ੍ਹੇ 'ਤੇ ਹੀ ਸਬਜ਼ੀ ਜਿਹੜੀ ਬਣਾ ਕੇ ਜ਼ਿਆਦਾ ਖੁਸ਼ ਹਾਂ, ਗੈਸ 'ਤੇ ਮੈਂ ਬਹੁਤ ਘੱਟ ਬਣਾਉਂਦੀ ਹਾਂ। ਮੈਂ ਸੈਰ ਕਰਨ ਲੱਗ ਗਈ ਸੀ, ਜੈਸਮੀਨ ਬਿਮਾਰ ਹੈ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀਗਾ, ਅਤੇ ਉਹ ਅੰਦਰ ਹੀ ਪਈ ਸੀਗੀ। ਅਤੇ ਮੈਂ ਆਪਣਾ ਜਿਹੜਾ ਸੈਰ ਸਪਾਟਾ ਇਕੱਲੀ ਵਿਹੜੇ ਦੇ ਵਿੱਚ ਕਰਦੀ ਪਈ ਹਾਂ। ਗਲੀ 'ਚ ਜਾਣ ਦਾ ਦਿਲ ਨਹੀਂ ਕਰਦਾ ਨਾ, ਸੌ ਕੋਈ ਹੁੰਦਾ ਗਲੀ ਦੇ ਵਿੱਚ ਚੜ੍ਹ ਕੇ ਫਿਰ ਚੰਗਾ ਨਹੀਂ ਲੱਗਦਾ ਨਾ। ਮੈਂ ਹੁਣ ਇਕੱਲੀ ਨੇ ਬਾਹਰ ਕਿੱਥੇ ਸੈਰ ਕਰਨੀ ਸੀਗੀ, ਇਸ ਕਰਕੇ ਫਿਰ ਮੈਂ ਇੱਥੇ ਆਪਣੇ ਜਿਹੜੇ ਬੂਟਿਆਂ ਨੂੰ ਪਾਣੀ ਵੀ ਦੇਣਾ ਸੀਗਾ, ਅਤੇ ਮੈਂ ਆਪਣੇ ਬੂਟਿਆਂ ਨੂੰ ਪਾਣੀ ਦੇਣ ਲ ਬਾਲਟੀ ਇੱਥੇ ਸਾਡੇ ਗੇਟ ਦੇ ਨਾਲ ਹੀ ਹੈ ਇੱਕ ਟੂਟੀ, ਅਤੇ ਉਹਦਾ ਹੀ ਮੈਨੂੰ ਇਹ ਸੀਗਾ ਕਿ ਮੈਂ ਇੱਥੋਂ ਹੀ ਬਾਲਟੀ ਰੱਖੀ ਹੋਈ ਹੈ, ਇਹਦੇ 'ਚ ਮੈਂ ਕੱਪੜੇ ਵੀ ਕੱਢ ਦਿੰਦੀ ਹਾਂ ਇਸੇ ਬਾਲਟੀ 'ਚ। ਫਿਰ ਮੈਂ ਇਹਦੇ ਨਾਲ ਹੀ ਜਿਹੜਾ ਆਪਣੇ ਬੂਟਿਆਂ ਦੇ ਸਾਰੇ ਜਿਹੜੇ ਫੁੱਲਾਂ ਦੇ ਬੂਟੇ ਲੱਗੇ ਹੋਏ ਨੇ, ਹੈ ਨਾ, ਗਮਲੇ ਦੇ ਵਿੱਚ, ਉਹਨਾਂ 'ਚ ਪਾਣੀ ਪਾ ਦੂੰਗੀ। ਦੇਖੋ, ਇਹਨਾਂ ਦੀ ਸੰਭਾਲ ਵੀ ਮੈਂ ਹੀ ਕਰਨੀ ਹੈ, ਹੈ ਨਾ। ਜੇ ਅਗਰ ਮੈਂ ਇਹਨਾਂ 'ਚ ਪਾਣੀ ਪੂਣੀ ਨਾ ਪਾਉਂਗੀ, ਉਹੀ ਹੈ ਨਾ, ਜੇ ਆਪਾਂ ਇਹਨਾਂ 'ਚ ਪਾਣੀ ਨਹੀਂ ਪਾਵਾਂਗੇ ਤਾਂ ਇਹ ਸੁੱਕ ਜਾਣਗੇ, ਹੈ ਨਾ। ਅਗਰ ਅਸੀਂ ਆਪਣੇ ਪਰਿਵਾਰ ਨੂੰ ਸੜੇ ਵੇ ਮੂੰਹ ਦੇ ਨਾਲ, ਹੈ ਨਾ, ਜਲ ਭੁੱਜ ਕੇ ਉਹ ਕਰਾਂਗੇ ਤਾਂ ਉਹ ਵਧੂ ਫੁੱਲੂਗਾ ਹੀ ਨਹੀਂ। ਉਹੀ ਗੱਲ ਆ ਗਈ, ਅਗਰ ਅਸੀਂ ਬੂਟਿਆਂ 'ਚ ਪਾਣੀ ਪਿਆਰ ਨਾਲ ਪਾਵਾਂਗੇ, ਰੋਜ਼ ਦੋ ਟਾਈਮ ਪਾਵਾਂਗੇ ਤਾਂ ਉਹ ਵਧਣਗੇ। ਅਤੇ ਦੇਖੋ, ਇੱਥੇ ਬਸ ਮੈਂ ਪਾਣੀ ਪਾਉਂਗੀ ਅਤੇ ਇਹ ਤੋਂ ਬਾਅਦ ਮੈਂ ਇੱਕ ਹੀ ਗੱਲ ਕਹਿਣੀ ਹੈ ਤੁਹਾਨੂੰ, ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਤੁਹਾਨੂੰ ਮੇਰਾ ਵਲੌਗ ਮਾੜਾ ਜਿਹਾ ਵੀ ਵਧੀਆ ਲੱਗਦਾ ਤਾਂ ਪਲੀਜ਼ ਲਾਈਕ ਕਰ ਦਿਓ ਅਤੇ ਫੁੱਲ ਵਾਚ ਕਰਿਓ ਵੀਡੀਓ ਨੂੰ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਮਿਲੂੰਗੀ। Bye bye, Radhe Radhe.